ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਪਹਿਲਾਂ ਚੈਲੰਜ ਕੀਤਾ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ, ਉਹਨਾਂ ਉੱਤੇ ਵੱਡੇ ਇਲਜ਼ਾਮ ਲਗਾਏ ਕਿ ਪਾਣੀ ਦੇ ਮੁੱਦਿਆਂ ਵੇਲੇ ਕਿੱਥੇ ਸੀ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਪਿੱਠ ਦੇ ਪਿੱਛੇ ਛੁਰਾ ਜਿਹੜਾ ਹੈ ਘੋਪਿਆ ਗਿਆ, ਕਿਸਾਨਾਂ ਦੇ ਨਾਲ ਵਿਸ਼ਵਾਸਘਾਤ ਕੀਤਾ। ਕਿਸਾਨ ਜਦੋਂ ਗੱਲਬਾਤ ਕਰਨ ਆਏ ਦੇਸ਼ ਦੇ ਕੇਂਦਰੀ ਖੇਤੀਬਾੜੀ ਮੰਤਰੀ ਦੇ ਨਾਲ, ਯਾਨੀ ਕਿ ਸ਼ਿਵਰਾਜ ਚੌਹਾਨ, ਧੱਕੇ ਦੇ ਨਾਲ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਦਾ ਧਰਨਾ ਉਖਾੜਿਆ ਗਿਆ। ਉਸ ਤੋਂ ਬਾਅਦ ਪੰਜਾਬ ਦਿੱਲੀ ਦੇ ਸ਼ੰਭੂ ਬਾਰਡਰ ਉੱਤੇ ਜਿਹੜਾ ਧਰਨਾ ਲੱਗਿਆ ਹੋਇਆ ਸੀ, ਉਸ ਨੂੰ ਉਖਾੜ ਦਿੱਤਾ। ਬਾਅਦ ਵਿੱਚ ਜਦੋਂ ਪਾਣੀਆਂ ਦੇ ਮੁੱਦਿਆਂ ਤੇ ਗੱਲ ਹੋਈ ਤਾਂ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਵਿਅੰਗ ਕੀਤਾ ਪੰਜਾਬ ਦੇ ਕਿਸਾਨਾਂ ਤੇ ਕਿ ਇਹਨਾਂ ਨੂੰ ਏਸੀ ਟਰਾਲੀਆਂ ਚਾਹੀਦੀਆਂ ਨੇ, ਇਹਨਾਂ ਨੂੰ ਮੋਟਾ ਪੈਸਾ ਚਾਹੀਦਾ ਹੈ, ਇਹਨਾਂ ਦੇ ਹਸਪਤਾਲਾਂ ਦੇ ਵਿੱਚ ਹਿੱਸੇ ਨੇ, ਇਹਨਾਂ ਦੇ 5 ਸਟਾਰ ਹੋਟਲ ਨੇ, ਇਹਨਾਂ ਨੇ ਆਪਣੇ ਪੈਟਰੋਲ ਪੰਪ ਖੋਲ੍ਹ ਲਏ। ਖਾਸ ਕਰਕੇ ਕਿਸਾਨ ਆਗੂਆਂ ਨੂੰ ਘੇਰਿਆ। ਫਿਰ ਬਾਅਦ ਵਿੱਚ ਆ ਥੋੜੇ 5-7 ਦਿਨ ਪਹਿਲਾਂ ਚੁਣੌਤੀ ਦੇ ਦਿੱਤੀ ਗਈ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਕਿ ਆਜੋ ਮੈਦਾਨ ਦੇ ਵਿੱਚ, ਮੈਂ ਤੁਹਾਡੇ ਨਾਲ ਬਹਿਸਬਾਜ਼ੀ ਕਰਨ ਨੂੰ ਤਿਆਰ ਹਾਂ, ਤੁਸੀਂ ਆਪਣੇ ਪੱਖ ਰੱਖੋ, ਮੈਂ ਆਪਣੇ ਪੱਖ ਰੱਖਦਾ ਹਾਂ। ਬਾਅਦ ਵਿੱਚ ਜਦੋਂ ਜੋਗਿੰਦਰ ਸਿੰਘ ਉਗਰਾਹਾਂ ਜਾਂ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਵੱਲੋਂ ਜਦੋਂ ਪੱਟਾਂ ਉੱਤੇ ਥਾਪੀਆਂ ਮਾਰੀਆਂ ਗਈਆਂ ਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਦੜ ਵੱਟ ਗਏ। Bhagwant mann ਨੇ ਚੁੱਪੀ ਵੱਟੀ, ਚੁੱਪੀ ਤੋੜੀ ਨਹੀਂ, ਲੇਕਿਨ ਇੱਕ ਵਾਰ ਫਿਰ ਚੈਲੰਜ ਕਰ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ। ਕਹਿੰਦੇ ਨੇ ਕਿ ਮੈਂ ਬਹਿਸ ਲਈ ਤਿਆਰ ਹਾਂ ਕਿਸਾਨ ਆਗੂਆਂ ਦੇ ਜਥੇਬੰਦੀਆਂ ਦੇ ਨਾਲ, ਖਾਸ ਕਰਕੇ ਜਿਹੜੇ ਕਿਸਾਨ ਆਗੂ ਨੇ। ਕਹਿੰਦਾ ਇਹਨਾਂ ਨੂੰ ਕਿਹੜਾ ਕਿਸਾਨੀ ਦਾ ਫਿਕਰ ਹੈ। ਪੰਜਾਬ ਦੇ ਮੁੱਖ ਮੰਤਰੀ Bhagwant mann ਹਾਲੇ ਵੀ ਇਲਜ਼ਾਮ ਲਗਾਉਂਦੇ ਨੇ ਕਿ ਮੈਂ ਬਤੌਰੇ ਪੰਜਾਬ ਦਾ ਮੁੱਖ ਮੰਤਰੀ, ਮੈਨੂੰ ਪੰਜਾਬ ਦੀ ਬਿਜਾਈ ਦਾ ਫਿਕਰ ਹੈ ਕਿ ਝੋਨੇ ਦੀ ਫਸਲ ਸਿਰ ਤੇ ਹੈ ਤੇ ਇਹ ਸਮਾਂ ਮੰਗਦੇ ਨੇ। ਹਾਲਾਂਕਿ ਸਮੇਂ ਬਾਰੇ ਅਤੇ ਚੁਣੌਤੀ ਬਹਿਸਬਾਜ਼ੀ ਦੀ ਦਿੱਤੀ ਗਈ ਸੀ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ। ਫਿਰ ਬਹਿਸਬਾਜ਼ੀ ਦਾ ਜਿਹੜਾ ਹੈ ਦੇ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ। ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਦੀ ਗੱਲਬਾਤ ਸੁਣਦੇ ਹਾਂ, ਫਿਰ ਦੱਸਾਂਗੇ ਕਿਸ ਤਰ੍ਹਾਂ ਫਿਰ ਬਹਿਸਬਾਜ਼ੀ ਬਾਰੇ ਵੰਗਾਰ ਲਿਆ ਗਿਆ ਹੈ ਪੰਜਾਬ ਦੇ ਕਿਸਾਨਾਂ ਨੂੰ।
ਹੈ। ਆਪਾਂ ਬਹਿਸਾਂ ਤੋਂ ਪਹਿਲਾਂ ਝੋਨਾ ਲੱਗਣਾ ਕੱਲ ਪਰਸੋਂ ਤੋਂ ਸ਼ੁਰੂ ਹੋਇਆ, ਕਿ ਇੱਕ ਵਾਰ ਝੋਨਾ ਨਿਬੇੜ ਲਈਏ, ਕਿਉਂਕਿ ਮੈਨੂੰ ਖੇਤੀ ਦੀ ਜ਼ਿਆਦਾ ਚਿੰਤਾ, ਕਿਉਂਕਿ ਉਹਨਾਂ ਨੂੰ ਬਹਿਸ ਦੀ ਹੋਣੀ, ਮੈਨੂੰ ਖੇਤੀ ਦੀ ਹੈ। ਨਹੀਂ, ਚੁਣੌਤੀ ਤਾਂ ਕਾਹਦੀ ਹੈ? ਪਹਿਲਾਂ ਝੋਨੇ ਦਾ ਕੰਮ ਨਿਬੜ ਲੈਣ ਦੇ, ਕੰਮ ਕਰ ਲਈਏ ਕੋਈ, ਪਹਿਲਾਂ ਖੇਤੀ ਦਾ ਕੰਮ ਕਰ ਲਈਏ ਆਪਾਂ ਬਹਿਸਾਂ ਤੋਂ ਪਹਿਲਾਂ। ਝੋਨਾ ਲੱਗਣਾ ਕੱਲ ਪਰਸੋਂ ਤੋਂ ਸ਼ੁਰੂ ਹੋਇਆ, ਕਿ ਇੱਕ ਵਾਰ ਝੋਨਾ ਨਿਬੇੜ ਲਈਏ, ਕਿਉਂਕਿ ਮੈਨੂੰ ਖੇਤੀ ਦੀ ਜ਼ਿਆਦਾ ਚਿੰਤਾ, ਕਿਉਂਕਿ ਉਹਨਾਂ ਨੂੰ ਬਹਿਸ ਦੀ ਹੋਣੀ, ਮੈਨੂੰ ਖੇਤੀ ਦੀ ਹੈ। ਨਹੀਂ, ਚੁਣੌਤੀ ਤਾਂ ਕਾਹਦੀ ਹੈ?
ਇਹ ਨੇ ਪੰਜਾਬ ਦੇ ਮੁੱਖ ਮੰਤਰੀ Bhagwant mann, ਕਹਿੰਦਾ ਇਹ ਕੋਈ ਚੁਣੌਤੀ ਨਹੀਂ ਹੈ। ਝੋਨੇ ਦੀ ਫਸਲ ਨਿਬੇੜ ਲੈਂਦੇ ਹਾਂ, ਫਿਰ ਮੈਦਾਨ ਦੇ ਵਿੱਚ ਆ ਜਾਂਦੇ ਹਾਂ। ਸਮਾਂ ਵੀ ਦੱਸ ਦਿੱਤਾ ਜਾਵੇਗਾ ਤੇ ਥਾਂ ਵੀ ਦੱਸ ਦਿੱਤੀ ਜਾਵੇਗੀ। ਯਾਨੀ ਕਿ ਜਿਹੜੀ ਚੁਣੌਤੀ ਦਿੱਤੀ ਗਈ ਹੈ ਕਿਸਾਨ ਆਗੂਆਂ ਵੱਲੋਂ, ਉਸ ਨੂੰ ਚੁਣੌਤੀ ਨਹੀਂ ਮੰਨ ਰਿਹਾ ਪੰਜਾਬ ਦੇ ਮੁੱਖ ਮੰਤਰੀ Bhagwant mann. ਧੰਨਵਾਦ।